ਖਜ਼ਾਨਾ ਮੰਤਰੀ Harpal Singh Cheema ਵੱਲੋਂ ਹਲਕਾ ਦਿੜਬਾ ਹਲਕੇ ਦੇ ਪੰਜ ਪਿੰਡਾਂ ਨੂੰ ਵਿਕਾਸ ਕਾਰਜਾਂ ਦੇ ਚੈੱਕ ਵੰਡੇ ਗਏ। ਪਿੰਡ ਛਾਜਲੀ, ਛਾਜਲਾ, ਮੈਦੇਵਾਸ, ਦੌਲੇਵਾਲਾ ਅਤੇ ਡਸਕਾ ਨੂੰ 1 ਕਰੋੜ 34 ਲੱਖ ਰੁਪਏ ਦੇ ਚੈੱਕ ਵੰਡੇ। ਖਜ਼ਾਨਾ ਮੰਤਰੀ Harpal Singh Cheema ਨੇ ਕਿਹਾ ਕਿ ਗਲੀਆਂ, ਨਾਲੀਆਂ ਦੇ ਨਾਲ-ਨਾਲ ਕੈਮਰੇ, ਲਾਈਟਾਂ, ਸ਼ੈੱਡ ਅਤੇ ਖੇਡ ਸਟੇਡੀਅਮ ਵੀ ਬਣਾਏ ਜਾਣਗੇ।
ਜਿਹੜਾ ਟੈਕਸੀ ਸਟੈਂਡ ਛਾਜਲੀ ਆ, ਉੱਥੇ ਸ਼ੈੱਡ ਪਾਉਣ ਦੇ ਲਈ 4 ਲੱਖ ਰੁਪਏ ਦਾ ਚੈੱਕ ਜਿਹੜਾ ਦਿੱਤਾ ਗਿਆ। ਉਸ ਤੋਂ ਬਾਅਦ ਛਾਜਲੇ ਪਿੰਡ ਨੂੰ 52 ਲੱਖ ਰੁਪਏ ਦੇ ਵਿਕਾਸ ਕਾਰਜਾਂ ਦੇ ਚੈੱਕ ਵੰਡੇ ਨੇਗੇ। ਤੇ ਉਸ ਤੋਂ ਬਾਅਦ ਡਸਕਾ ਜਿਹੜਾ ਸਾਡੀ ਵਿਧਾਨ ਸਭਾ 'ਚ 19 ਲੱਖ ਰੁਪਇਆ, ਮੈਦੇਵਾਸ ਨੂੰ 35 ਲੱਖ ਰੁਪਇਆ। ਥੋੜ੍ਹੇ ਦਿਨ ਪਹਿਲਾਂ ਮੈਂ ਆਇਆ ਸੀਗਾ ਤੇ ਉਸ ਦਿਨ ਕਿਹਾ ਸੀਗਾ ਕਿ ਜਲਦੀ ਗ੍ਰਾਂਟ ਆਜੂ, ਅੱਜ 35 ਲੱਖ ਰੁਪਇਆ ਚੈੱਕ ਜਿਹੜਾ ਉਹ ਮੈਦੇਵਾਸ ਤੇ ਸਰਪੰਚ ਸਾਹਿਬਾਨ ਨੂੰ। ਇਸੇ ਤਰ੍ਹਾਂ ਪਿੰਡ ਦੌਲਾ ਸਿੰਘ ਵਾਲਾ ਸਰਪੰਚ, ਇਹਨਾਂ ਨੂੰ 24 ਲੱਖ ਰੁਪਇਆ ਇਹ ਅੱਜ ਜਿਹੜੇ ਦੇ ਅੱਜ ਅਸੀਂ ਤਕਸੀਮ ਕੀਤੇ ਨੇਗੇ। ਮੇਰੀ ਹਰੇਕ ਹਫਤੇ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਵਿਜ਼ਿਟ ਹੁੰਦੀ ਆ, ਜਾਂਦੇ ਹਾਂ ਅਸੀਂ, ਉੱਥੇ ਜਾ ਕੇ ਵਿਕਾਸ ਕਾਰਜਾਂ ਦੇ ਚੈੱਕ ਜਿਹੜੇ ਨੇ ਦਿੱਤੇ ਜਾਂਦੇ ਨੇ। ਇਸ ਤਰ੍ਹਾਂ ਸੜਕਾਂ ਬਣ ਰਹੀਆਂ ਨੇਗੀਆਂ, ਕੁਝ ਸੜਕਾਂ ਸਾਡੀਆਂ ਮਾਵਾਂ ਭੈਣਾਂ ਦੀ ਮੰਗ ਸੀ, ਉਹ ਵੀ ਬੜੀ ਜਲਦੀ ਜਿਹੜੀ ਆ ਪੂਰੀ ਹੋ ਜੂਗੀ। ਸੋ ਬਿਲਕੁਲ ਹਲਕੇ ਦਾ ਵਿਕਾਸ ਜਿਹੜਾ ਉਹ ਪੂਰੇ ਸਿਖਰਾਂ ਤੇ ਆ। ਜਿਹੜਾ ਪਛੜੇਪਣ ਦਾ ਨਾਮ ਲੱਗਿਆ ਹੋਇਆ ਸੀ ਕਿ ਦਿੜਬਾ ਪਛੜਾ ਪਣਾ, ਉਹ ਜਿਹੜਾ ਖਤਮ ਹੋ ਗਿਆ। ਹੁਣ ਪੰਜਾਬ ਦਾ ਨੰਬਰ 1 ਹਲਕਾ ਦਿੜਬਾ ਬਣੂਗਾ ਔਰ ਬਿਲਕੁਲ ਬੜੀ ਤੇਜ਼ੀ ਦੇ ਨਾਲ ਹਰ ਪੱਖੋਂ, ਚਾਹੇ ਉਹ ਸੜਕਾਂ ਨੇ, ਚਾਹੇ ਉਹ ਧਰਮਸ਼ਾਲਾਵਾਂ ਨੇ, ਚਾਹੇ ਗਲੀਆਂ ਨੇਗੀਆਂ ਜਾਂ ਸਕੂਲ ਨੇ ਜਾਂ ਡਿਸਪੈਂਸਰੀਆਂ ਨੇ, ਇਹ ਸਾਰੇ ਜਿਹੜੇ ਕੰਮ ਨੇ ਉਹ ਲਗਾਤਾਰ ਜਾਰੀ।
ਜਿਮਨੀ ਚੋਣ 'ਚ ਚੋਣ ਪ੍ਰਚਾਰ ਕਾਫੀ ਤੇਜ਼ ਹੋ ਚੁੱਕਿਆ, ਕੀ ਲੱਗਦਾ ਕੀ ਸਮੀਕਰਨ ਆਉਣਗੇ ਉੱਥੇ?
ਬਿਲਕੁਲ ਇੱਕ ਤਰਫਾ ਮੁਕਾਬਲਾ ਗਾ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਸੰਧੂ ਸਾਹਿਬ ਵੱਡੀ ਲੀਡ ਦੇ ਨਾਲ ਉਹ ਜਿੱਤ ਪ੍ਰਾਪਤ ਕਰਨਗੇ।
ਜੇਕਰ
ਐਮਪੀ ਦੇ ਵਿੱਚ ਇੱਕ ਸਿੱਖ ਜੱਜ ਦੇ ਉੱਤੇ ਹਮਲਾ ਹੋਇਆ, ਬਾਈ ਪੂਰਨ ਸਿੰਘ ਤੇ ਹੋਇਆਗਾ ਤੇ ਇਸ ਤਰ੍ਹਾਂ ਗਵਈ ਤੇ ਹੋਇਆ, ਸੁਪਰੀਮ ਕੋਰਟ ਦੇ ਜੱਜ ਨੇ, ਜਿਹੜੀ discrimination ਹੈ ਜਿਹੜੀ ਲਗਾਤਾਰ ਵੱਧ ਰਹੀ ਹੈ, ਉਹਦੇ ਬਾਰੇ ਸਰ।
ਦੇਖੋ, ਦੇਸ਼ ਦੇ ਅੰਦਰ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਆ, ਇਹ ਕਦੇ ਧਰਮ ਦੇ ਨਾਂ ਤੇ ਹਿੰਸਾ ਕਰਵਾਉਂਦੀ ਆ, ਕਦੇ ਜਾਤੀ ਦੇ ਨਾਂ ਤੇ ਹਿੰਸਾ ਕਰਵਾਉਂਦੀ ਆ। ਲਗਾਤਾਰ ਹਿੰਸਾ ਜਿਹੜਾ ਉਹ ਘੱਟ ਗਿਣਤੀਆਂ ਦੇ ਉੱਤੇ, ਐਸਸੀ ਭਾਈਚਾਰੇ ਦੇ ਉੱਤੇ ਲਗਾਤਾਰ ਪੂਰੇ ਦੇਸ਼ 'ਚ ਜਾਰੀ ਆ। ਦੇਖੋ, ਇੱਕ ਚੁਣਿਆ ਹੋਇਆ ਦੇਸ਼ ਦਾ ਜਿਹੜਾ ਪੜ੍ਹ ਲਿਖ ਕੇ ਦੇਸ਼ ਦੀ ਸਰਵਉੱਚ ਅਦਾਲਤ ਦਾ ਚੀਫ justice ਬਣਿਆ, ਉਹਦੇ ਉੱਤੇ ਜੁੱਤਾ ਫੇਂਕਣਾ, ਫਿਰ y puran kumar ਜਿਹੜਾ ਉਹਦਾ ਸੁਸਾਈਡ ਕਰਨਾ, ਇਹ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲੱਗਿਆ ਗਿਆ ਕਿ ਉਹਨਾਂ ਦੇ ਰਾਜ ਦੇ ਅੰਦਰ ਜਾਤੀਵਾਦੀ ਹਿੰਸਾ ਹੋ ਰਹੀ ਆ। ਲੇਕਿਨ ਸਾਡਾ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਪੰਜਾਬ ਦੇ ਵਿੱਚ ਜਾਤੀਵਾਦ ਦੀ ਕੋਈ ਥਾਂ ਨਹੀਂ ਹੈਗੀ। ਸੋ ਦੂਜੇ ਰਾਜਾਂ ਦੇ ਅੰਦਰ ਬਹੁਤ ਵੱਡੀ ਪੱਧਰ ਤੇ, ਜਿੱਥੇ ਇੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ, ਬਹੁਤ ਵੱਡੀ ਪੱਧਰ ਤੇ discrimination ਹੋ ਰਿਹਾ, ਬਹੁਤ ਵੱਡੀ ਪੱਧਰ ਤੇ ਵਿਤਕਰਾ ਹੋ ਰਿਹਾ ਗਾ।
ਸਰ, ਪੰਜਾਬ ਦੇ ਵਿੱਚ ਜੇ ਪਰਾਲੀ ਦੀ ਗੱਲ ਕਰੀਏ, ਪਰਾਲੀ ਨੂੰ ਲੈ ਕੇ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ?
ਦੇਖੋ, ਸਾਰੇ ਜਗ੍ਹਾ ਤੇ ਅਸੀਂ ਬੇਲਰ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਇਸ ਵਾਰ ਸਾਡੇ ਕਿਸਾਨ ਭਰਾਵਾਂ ਦਾ ਮੈਂ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਵੀ ਸਾਨੂੰ ਗੁਰਬਾਣੀ ਦੇ ਰਾਹੀਂ ਇਹੀ ਸਿੱਖਿਆ ਦਿੱਤੀ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਪਾਣੀ ਨੂੰ ਬਚਾ ਕੇ ਰੱਖਣਾ, ਹਵਾ ਨੂੰ ਬਚਾ ਕੇ ਰੱਖਣਾ, ਧਰਤੀ ਨੂੰ ਬਚਾ ਕੇ ਰੱਖਣਾ, ਇਹ ਸੰਦੇਸ਼ ਸਾਡੇ ਗੁਰੂ ਸਾਹਿਬਾਨ ਨੇ ਦਿੱਤਾ ਗਾ ਔਰ ਸਾਡਾ ਸਾਰਾ ਕਿਸਾਨ ਜਿਹੜਾ ਗਾ ਉਹ ਇਸ ਦੇ ਲਈ ਇਸ ਗੁਰੂ ਸਾਹਿਬਾਨ ਦੇ ਪ੍ਰਵਚਨਾਂ ਦੇ ਉੱਤੇ ਖਰਾ ਉਤਰ ਰਿਹਾ ਹੈਗਾ, ਲਗਾਤਾਰ ਲੱਗਿਆ ਹੋਇਆ ਹੈਗਾ ਔਰ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ। ਅਸੀਂ ਬੇਲਰ ਦੇ ਰਹੇ ਹਾਂਗੇ, ਇਸ ਵਾਰ ਹੁਣੀ ਕੱਢ ਕੇ ਹਟਿਆਂਗੇ ਐਡਵਰਟਾਈਜ਼ਮੈਂਟ, ਹੋਰ ਵੀ ਬੇਲਰ ਜਲਦੀ ਆਉਣਗੇ ਤਾਂ ਕਿ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ। ਇਸ ਵਾਰ ਜਿਹੜਾ ਬਹੁਤ ਮਤਲਬ ਬੁਰੀ ਤਰ੍ਹਾਂ ਜਿਹੜਾ ਘਟਿਆ ਗਾ, ਅੱਗੇ ਤਾਂ ਵਾਧਾ ਹੁੰਦਾ ਸੀ, ਇਸ ਵਾਰ ਪੋਲਿਊਸ਼ਨ ਜਿਹੜਾ ਪੰਜਾਬ 'ਚ ਬਹੁਤ ਘਟਿਆ ਗਾ, ਪਰ ਲੇਕਿਨ ਦੂਜੇ ਰਾਜ ਜੇ ਉੱਤਰ ਪ੍ਰਦੇਸ਼ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ, ਉੱਥੇ ਪੋਲਿਊਸ਼ਨ ਵਧਿਆ ਗਾ, ਪਰ ਪੰਜਾਬ 'ਚ ਬਹੁਤ ਘਟਿਆ ਗਾ।
ਪੰਜਾਬ ਦੀ ਆਰਥਿਕਤਾ ਨੂੰ ਉੱਚਾ ਚੁੱਕਣ ਲਈ ਵਿੱਤ ਵਿਭਾਗ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ ਜੀ?
ਦੇਖੋ, ਲਗਾਤਾਰ ਚਾਹੇ ਉਹ GST ਆ, ਚਾਹੇ ਉਹ ਐਕਸਾਈਜ਼ ਆ, ਚਾਹੇ ਉਹ ਰਜਿਸਟ੍ਰੇਸ਼ਨ, ਸਟੈਂਪ ਐਂਡ ਰਜਿਸਟ੍ਰੇਸ਼ਨ ਆ, ਜਿਹੜੇ ਵੀ ਡਿਪਾਰਟਮੈਂਟ ਨੇ ਜਿੱਥੇ ਜਿੱਥੇ ਕਮਾਈ ਹੁੰਦੀ ਹੈਗੀ, ਉਹਨਾਂ ਸਾਰੇ ਡਿਪਾਰਟਮੈਂਟਾਂ 'ਚ ਸਾਡਾ ਰੈਵਨਿਊ ਜਿਹੜਾ ਪਿਛਲੇ ਸਾਲ ਨਾਲੋਂ ਹਰੇਕ ਸਾਲ ਨਾਲੋਂ ਕਦੇ 15 ਗੁਣਾ, ਕਦੇ 20 ਗੁਣਾ, ਹਰੇਕ ਸਾਲ ਨਾਲੋਂ, ਮੈਂ ਪਿਛਲੇ 3 ਸਾਲਾਂ ਦੀ ਗੱਲ ਕਰ ਰਿਹਾ, ਹਰੇਕ ਸਾਲ ਨਾਲੋਂ ਵਾਧਾ ਜਾ ਰਿਹਾ ਹੈਗਾ। ਸੋ ਇਹਦਾ ਮਤਲਬ ਆ ਕਿ ਪੰਜਾਬ ਦੀ ਜਿਹੜੀ ਵਿੱਤੀ ਹਾਲਤ ਆ ਉਹ ਲਗਾਤਾਰ ਤਾਕਤਵਰ ਹੋ ਰਹੀ ਹੈ।